ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P.depunjabipind ਤੇ। ਮਾਰਨਿੰਗ ਦਾ ਟਾਈਮ ਆ ਜੀ। ਲਓ ਜੀ, ਇੱਥੇ ਬਣ ਗਈ ਹੈ ਚਾਹ, ਕਿਉਂਕਿ ਚਾਹ ਪੀ ਕੇ ਹੀ ਆਪਣੇ ਕੰਮ ਸ਼ੁਰੂ ਹੁੰਦੇ ਮਾਰਨਿੰਗ ਤੋਂ। ਲਓ ਜੀ, ਇੱਥੇ ਮੈਂ ਹੁਣ ਸਬਜ਼ੀ ਦੀ ਤਿਆਰੀ ਕਰ ਲਈ। ਮੈਂ ਬਣਾ ਰਹੀ ਹਾਂ ਭਰਵੇਂ ਟਿੰਡੇ ਤੇ ਮਸਾਲਾ ਪੀਸ ਕੇ ਵਿੱਚ ਫੀਲਿੰਗ ਕਰਤੀ ਸੀ। ਇਹਦੇ ਵਿੱਚ ਹਰੀਆਂ ਮਿਰਚਾਂ, ਪਿਆਜ਼, ਟਮਾਟਰ ਤੇ ਹਲਦੀ, ਲੂਣ ਮਿਰਚ ਸਾਰਾ ਕੁਛ ਵਿੱਚ ਹੀ ਮਿਕਸ ਕਰਕੇ ਮੈਂ ਟਿੰਡੇ ਭਰਤੇ। ਤੇ ਵੈਸੇ ਦੇਖਣ 'ਚ ਬਹੁਤ ਬੜੇ ਬੜੇ ਲੱਗ ਰਹੇ ਆ ਟਿੰਡੇ, ਪਰ ਇਹ ਬਿਲਕੁਲ ਕੱਚੇ ਸੀ। ਪਹਿਲਾਂ ਮੈਂ ਕੱਟ ਕੇ ਬਣਾਉਣ ਲੱਗੀ ਸੀ, ਫਿਰ ਮੈਨੂੰ ਲੱਗਿਆ ਕਿ ਨਹੀਂ, ਭਰ ਕੇ ਬਣਾ ਲੈਂਦੀ ਹਾਂ, ਕਿਉਂਕਿ ਭਰੇ ਹੋਏ ਜ਼ਿਆਦਾ ਟੇਸਟੀ ਲੱਗਦੇ ਆ। ਲਓ ਜੀ, ਕੜਾਹੀ 'ਚ ਤੇਲ ਪਾ ਕੇ ਫਰਾਈ ਹੋਣ ਵਾਸਤੇ ਰੱਖਤੇ ਤੇ ਉੱਤੇ ਛੋਟੇ ਛੋਟੇ ਪਿਆਜ਼ ਰੱਖਤੇ ਮੈਂ, ਕਿਉਂਕਿ ਭੁੰਨੇ ਹੋਏ ਪਿਆਜ਼ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਹੁਣ ਸਲੋ ਜੇ ਗੈਸ 'ਤੇ ਹੌਲੀ ਹੌਲੀ ਬਣਦੇ ਰਹਿਣਗੇ ਜਦ ਤੱਕ ਆਪਣਾ ਹੋਰ ਕੰਮ ਨਿਬੇੜ ਲਾਂਗੇ। ਤੇ ਇੱਥੇ ਜਿਹੜਾ ਬਚਿਆ ਹੋਇਆ ਮਸਾਲਾ ਸੀ, ਮੈਂ ਟਿੰਡਿਆਂ ਦੇ ਉੱਤੇ ਹੀ ਪਾਤਾ, ਜਿਹੜਾ ਮਤਲਬ ਫੀਲਿੰਗ ਕਰਦੇ ਹੋਏ ਬਚ ਗਿਆ ਸੀ। ਤੇ ਮਸਾਲੇ ਨਾਲ ਟਿੰਡਿਆਂ ਨੂੰ ਕਵਰ ਕਰ ਦਾਂਗੇ ਤੇ ਫਿਰ ਇਹਨੂੰ ਢੱਕ ਦਾਂਗੇ। ਸਲੋ ਜੇ ਗੈਸ 'ਤੇ ਹੌਲੀ ਹੌਲੀ ਟਿੰਡੇ ਬਣਦੇ ਰਹਿਣਗੇ ਜਦ ਤੱਕ ਕੋਈ ਹੋਰ ਕੰਮ ਦੇਖ ਲੈਂਦੇ ਹਾਂ। ਇੱਥੇ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਅੱਜ ਸਵੇਰੇ ਸਵੇਰੇ ਭਈਆ ਪਲਾਂਟ ਲੈ ਕੇ ਆ ਗਿਆ ਤੇ ਮੈਨੂੰ ਵਧੀਆ ਲੱਗੇ। ਵੈਸੇ ਆਹ ਤਾਂ ਸਿਆਲ 'ਚ ਵੀ ਸੀਗੇ ਮੇਰੇ ਕੋਲ, ਹੁਣ ਸੁੱਕ ਜੇ ਗਏ ਸੀ। ਇੱਕ ਲੈ ਲਿਆ ਮੈਂ ਪਲਾਂਟ ਤੇ ਇੱਕ ਆਹ ਵਾਲਾ ਲਿਆ। ਤੇ ਅੱਜ ਤਾਂ ਸਵੇਰੇ ਸਵੇਰੇ ਮੇਰੇ ਗਾਲਾਂ ਵੀ ਪੈ ਗਈਆਂ। ਕਹਿੰਦੇ ਮੇਰੇ ਹਸਬੈਂਡ ਕਹਿੰਦੇ ਕਿ ਜਦੋਂ ਵੀ ਪਲਾਂਟ ਲੈ ਕੇ ਆਉਂਦਾ ਭਈਆ ਤਾਂ ਜਦ ਹੀ ਖਰੀਦ ਲੈਂਦੀ ਆ। ਆਹ ਸਦਾ ਸੁਹਾਗਣ, ਇਹਨੂੰ ਸਦਾ ਬਹਾਰ ਵੀ ਕਹਿੰਦੇ। ਮੇਰੇ ਕੋਲ ਵਾਈਟ ਕਲਰ ਦੀ ਆ ਪਹਿਲਾਂ, ਆਹ ਵਾਲਾ ਕਲਰ ਨਹੀਂ ਸੀ, ਮੈਂ ਅੱਜ ਲਿਆ। ਤੇ ਇੱਕ ਅੰਬ ਦਾ ਪੇੜ ਲਿਆ ਮੈਂ। ਆ ਦੇਖੋ ਜੀ, ਉਹਨੇ ਦੱਸਿਆ ਕਿ ਇਹ ਬਾਰਾਮਾਸੀ ਆ। ਬਾਕੀ ਦੇਖੋ ਹੁਣ ਕਿਵੇਂ ਦਾ ਨਿਕਲਦਾ। ਦੇਖੋ, ਨਿੱਕਾ ਜਿਹਾ ਫਰੂਟ ਵੀ ਆਇਆ, ਅੰਬੀ ਲੱਗੀ ਆ ਤੇ ਬੂਰ ਵੀ ਆ ਰਿਹਾ। ਤੇ ਪਤਾ ਨਹੀਂ ਮੈਨੂੰ ਪਲਾਂਟਸ ਦੇਖ ਕੇ, ਫਲਾਵਰ ਦੇਖ ਕੇ ਮੈਨੂੰ ਹੁੰਦਾ ਕਿ ਮੈਂ ਸਾਰੇ ਹੀ ਖਰੀਦ ਲਾਂ। ਇਸ ਕਰਕੇ ਜਦੋਂ ਵੀ ਆਉਂਦਾ ਮੈਂ ਲੈਂਦੀ ਰਹਿੰਦੀ ਹਾਂ। ਆਹ ਤੂਤ ਦਾ ਪੇੜ, ਕਈ ਕਰਤੂਤ ਵੀ ਕਹਿ ਦਿੰਦੇ ਨੇ। ਇਹ ਮੈਂ ਪਿਛਲੀ ਵੀਡੀਓ 'ਚ ਦਿਖਾਇਆ ਸੀ ਨਾ, ਤੂਤੀਆਂ ਲੱਗੀਆਂ ਹੋਈਆਂ ਸੀ। ਇਹ ਮੈਂ ਪੇਕਿਆਂ ਤੋਂ ਲਿਆਂਦਾ ਸੀ, ਮੈਂ ਉੱਥੇ ਗਈ ਸੀ ਤਾਂ ਇੱਕ ਪੇੜ ਉੱਗਿਆ ਹੋਇਆ ਸੀ ਨੀਚੇ, ਮੈਂ ਲੈ ਆਈ। ਇਹ ਵੀ ਲਗਾਉਣਾ ਅਜੇ। ਤੇ ਬਾਕੀ ਹੁਣ ਫ੍ਰੀ ਹੋ ਕੇ ਫਿਰ ਇਹਨਾਂ ਨੂੰ ਲਗਾਉਂਗੀ ਮੈਂ, ਬਸ ਮੈਨੂੰ ਸ਼ੌਂਕ ਹੀ ਆ। ਇੱਥੇ ਜੀ ਸਾਰੇ ਕੰਮ ਨਿਪਟਾ ਲਏ ਆਪਾਂ, ਫ੍ਰੀ ਹੋ ਗਏ ਤੇ 11 ਕੁ ਦਾ ਟਾਈਮ ਹੋ ਗਿਆ। ਤੇ ਇੱਥੇ ਮੈਂ ਕੁਛ ਸੂਟ ਮੰਗਵਾਏ ਸੀ ਔਨਲਾਈਨ। ਵੈਸੇ ਮੈਂ ਕਦੇ ਮੰਗਵਾਏ ਨਹੀਂ, ਪਹਿਲੀ ਵਾਰੀ ਮੰਗਵਾਏ ਆ। ਇਹ ਮੰਗਵਾਇਆ ਜੀ ਪੰਜਾਬ ਸੰਗਰੂਰ ਤੋਂ। ਮੈਨੂੰ ਵਧੀਆ ਲੱਗੇ ਤੇ ਪ੍ਰਾਈਜ਼ ਵੀ ਵਧੀਆ ਲੱਗੇ ਤੇ ਕੱਪੜਾ ਵੀ ਮੈਨੂੰ ਲੱਗਿਆ ਕਿ ਵਧੀਆ ਤੇ ਸਲਵਾਰ ਤੇ ਵਰਕ ਉਹ ਵੀ ਸਾਰਾ ਕੁਝ ਵਧੀਆ ਲੱਗਿਆ, ਤਾਂ ਮੈਂ ਤਿੰਨ ਸੂਟ ਆਰਡਰ ਕਰਤੇ ਤੇ ਅੱਜ ਮੈਨੂੰ ਮਿਲ ਗਏ ਆ। ਤੇ ਚਲੋ ਜੀ, ਆਪਾਂ ਓਪਨਿੰਗ ਕਰਕੇ ਦੇਖਦੇ ਹਾਂ ਕਿਵੇਂ ਦੇ ਆ, ਮਤਲਬ ਜਿਵੇਂ ਦੇ ਦੇਖਣ ਨੂੰ ਲੱਗਦੇ ਸੀ ਉਵੇਂ ਦੇ ਹੀ ਆ ਜਾਂ ਕੋਈ ਫਰਕ ਆ। ਆਪਾਂ ਇੱਥੇ ਹੁਣ ਓਪਨਿੰਗ ਕਰਦੇ ਹਾਂ। ਬਹੁਤ ਸੋਹਣੀ ਪੈਕਿੰਗ ਤਾਂ ਕੀਤੀ ਹੋਈ ਆ ਤਾਂ ਕਿ ਹੈ ਨਾ ਰਸਤੇ ਵਿੱਚ ਕੁਛ ਵੀ ਖਰਾਬ ਨਾ ਹੋਣ। ਇਹ ਪੋਲੀਥੀਨ ਨਾਲ ਉੱਤੇ ਪੈਕਿੰਗ ਆ ਤੇ ਇਹਨੂੰ ਆਪਾਂ ਖੋਲ ਕੇ ਹੁਣ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਣੀ ਆ ਮੈਂ।
ਤੇ ਸੋਹਣੀ ਪੈਕਿੰਗ ਕੀਤੀ ਹੋਈ ਆ, ਦੇਖੋ ਹਨਾ। ਪਹਿਲਾਂ ਪਲਾਸਟਿਕ ਦੀ ਪੰਨੀ ਹੈ।
ਵਾਹ ਜੀ, ਦੇਖੋ ਅੰਦਰ ਵੀ ਇੱਕ ਪੋਲੀਥੀਨ ਆ।
ਚਲੋ ਜੀ ਅੱਗੇ।
ਬਹੁਤ ਵਧੀਆ ਪੈਕਿੰਗ ਤਾਂ ਬਹੁਤ ਵਧੀਆ ਕੀਤੀ ਹੋਈ ਆ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿਵੇਂ ਦੇ ਆ ਸੂਟ। ਵੈਸੇ ਮੈਂ ਹਮੇਸ਼ਾ ਸ਼ੋਪ ਤੋਂ ਹੀ ਖਰੀਦਦੀ ਹੁੰਦੀ ਆ, ਪਰ ਪਹਿਲੀ ਵਾਰ ਮੈਂ ਮੰਗਵਾਏ ਆ ਤੇ ਨਾਲੇ ਮੈਂ ਕਿਹਾ ਆਈਡੀਆ ਜਿਹਾ ਹੋ ਜਾਊਗਾ ਕਿਵੇਂ ਆ, ਕਿਉਂਕਿ ਰੇਟ ਵੀ ਮੈਨੂੰ ਸਹੀ ਲੱਗੇ ਤੇ ਬਹੁਤ ਵਧੀਆ ਮੈਨੂੰ ਕਲਰ ਵੀ ਲੱਗਿਆ। ਆਹ ਦੇਖੋ ਜੀ, ਤਿੰਨ ਸੂਟ ਨੇ ਤੇ ਇਹ ਤਿੰਨੋਂ ਸੂਟ ਕਮੀਜ਼ ਪ੍ਰਿੰਟ ਨੇ, ਸ਼ਰਟ ਮਤਲਬ ਪ੍ਰਿੰਟ ਆ ਤੇ ਸਲਵਾਰ ਤੇ ਵਰਕ ਹੋਇਆ ਹੋਇਆ। ਦੇਖੋ ਜੀ, ਆਹ ਵਾਲੀ ਸ਼ਰਟ ਆ ਤੇ ਆ ਬਾਟਮ ਆ। ਇਹ ਤੇ ਵਰਕ ਵੀ ਬਿਲਕੁਲ ਪ੍ਰਿੰਟ ਦੇ ਨਾਲ ਦੇ ਕਲਰ ਦਾ ਵਰਕ ਕੀਤਾ ਹੋਇਆ। ਤੇ ਇੱਕ ਆਹ ਵਾਲਾ ਇਹ ਨੇਵੀ ਬਲੂ ਜਿਹਾ, ਇਹਦੇ ਵਿੱਚ ਗ੍ਰੇ ਜਿਹੇ ਫਲਾਵਰ ਨੇ ਤੇ ਨਾਲ ਦਾ ਹੀ ਵਰਕ ਕੀਤਾ ਹੋਇਆ ਦੇਖੋ ਸਲਵਾਰ ਤੇ। ਤੇ ਆਹ ਵਾਲਾ ਪੀਚ ਤੇ ਬਲੈਕ ਕਲਰ ਦਾ, ਤੇ ਇਹਦੀ ਵੀ ਸ਼ਰਟ ਦੇ ਨਾਲ ਦਾ ਹੀ ਬਿਲਕੁਲ ਵਰਕ ਕੀਤਾ ਹੋਇਆ। ਤੇ ਹੁਣ ਮੈਂ ਤੁਹਾਨੂੰ ਖੋਲ ਕੇ ਵੀ ਦਿਖਾਉਂਦੀ ਆ ਹਨਾ ਕੱਪੜਾ ਕਿਵੇਂ ਦਾ, ਨਾਲੇ ਮੈਂ ਦੇਖਦੀ ਆ। ਬਹੁਤ ਹੀ ਸੌਫਟ ਕੱਪੜਾ ਹਨਾ, ਜਿਵੇਂ ਦਾ ਮੈਂ ਸੋਚਿਆ ਸੀ ਫੋਨ ਤੇ ਦੇਖ ਕੇ ਬਿਲਕੁਲ ਸੇਮ ਉਵੇਂ ਦਾ ਹੀ ਆ। ਨਹੀਂ ਤਾਂ ਕਈ ਵਾਰ ਇਹ ਹੁੰਦਾ ਨਾ, ਆਪਾਂ ਜਦੋਂ ਫੋਨ ਤੇ ਦੇਖਦੇ ਹਾਂ ਤਾਂ ਦੇਖਣ 'ਚ ਔਰ ਜਦੋਂ ਆਪਾਂ ਹੱਥ 'ਚ ਫੜ ਕੇ ਕੱਪੜਾ ਦੇਖਦੇ ਹਾਂ ਫਰਕ ਹੁੰਦਾ, ਪਰ ਇਹ ਬਿਲਕੁਲ ਸੇਮ ਹੀ ਜਿਹਾ ਜਿਹਾ ਮੈਂ ਸੋਚਿਆ ਸੀ ਬਿਲਕੁਲ ਉਵੇਂ ਦੇ ਸੂਟ ਨੇ। ਬਹੁਤ ਸੌਫਟ ਕੋਟਨ ਆ, ਵਧੀਆ ਲੱਗੇ ਮੈਨੂੰ, ਬਹੁਤ ਵਧੀਆ ਲੱਗੇ। ਤੇ ਇਸ ਤਰ੍ਹਾਂ ਆਪਾਂ ਔਨਲਾਈਨ ਜੇ ਸਸਤੀ ਚੀਜ਼ ਮਿਲੇ ਤਾਂ ਜ਼ਰੂਰ ਮੰਗਵਾਉਣੀ ਚਾਹੀਦੀ ਹੈ ਨਾ। ਤੇ ਮੈਨੂੰ ਇਹਨਾਂ ਦਾ ਪ੍ਰਾਈਜ਼ ਠੀਕ ਲੱਗਿਆ ਸੀ ਤੇ ਡਿਜ਼ਾਇਨ ਵੀ ਵਧੀਆ ਲੱਗਿਆ ਸੀ। ਵੈਸੇ ਵੀ ਗਰਮੀਆਂ ਦੇ ਵਿੱਚ ਹਲਕੇ ਵਰਕ ਵਾਲੇ ਸੂਟ ਮੈਨੂੰ ਵਧੀਆ ਲੱਗਦੇ ਨੇ ਜਾਂ ਪ੍ਰਿੰਟ ਸੋਹਣਾ ਹੋਵੇ, ਜ਼ਿਆਦਾ ਹੈਵੀ ਵਰਕ ਗਰਮੀਆਂ 'ਚ ਨਹੀਂ ਵਧੀਆ ਲੱਗਦਾ। ਤੇ ਨਾਲੇ ਜਿਵੇਂ ਕਿ ਆਪਾਂ ਬਾਹਰ ਅੰਦਰ ਪਾ ਕੇ ਫਿਰ ਇਹਨਾਂ ਨੂੰ ਘਰੇ ਵੀ ਆਰਾਮ ਨਾਲ ਯੂਜ਼ ਕਰ ਸਕਦੇ ਹਾਂ। ਤੇ ਕਿਵੇਂ ਦਾ ਲੱਗੇ ਸੂਟ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਿਵੇਂ ਲੱਗੀ ਮੇਰੀ ਅੱਜ ਦੀ ਵੀਡੀਓ, ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਜਿਹੜੇ ਨਿਊ ਨੇ ਚੈਨਲ ਤੇ, ਤੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।